ਇਸ ਟਾਈਮ ਤੇ ਵਪਾਰ ਦਾ ਜਿਹੜਾ ਤਾਅਲੁਕ ਹੈ, ਉਹਨਾਂ ਦੀ ਉਨੀ ਹੀ ਕੰਟਰੀਬਿਊਸ਼ਨ ਹੈ ਇਸ ਬਜਟ ਮੁਤਾਬਕ, ਇਹਨਾਂ ਦੀ ਸਪੀਚ ਮੁਤਾਬਕ, ਜਿੰਨੀ ਅੱਜ ਕਿਸਾਨੀ ਕਰ ਰਹੀ। ਉਹ ਅਸੀਂ ਪੁੱਛਣਾ ਚਾਹੁੰਦੇ ਹਾਂ ਕੋਈ ਇੰਡਸਟਰੀਲਿਸਟਾਂ ਨੂੰ ਤੇ ਵਪਾਰ ਨੂੰ ਸਾਰਿਆਂ ਨਾਲੋਂ ਪ੍ਰੀ ਰਿਕੁਇਜ਼ਿਟ ਇੱਕ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਚਾਹੀਦਾ, ਬੰਦੇ ਦੀ ਜ਼ਿੰਦਗੀ ਮਹਿਫੂਜ਼ ਚਾਹੀਦੀ ਹੈ, ਉਹਦਾ ਕਾਰੋਬਾਰ ਮਹਿਫੂਜ਼ ਚਾਹੀਦਾ। ਹਾਲਾਤ ਇਸ ਕਿਸਮ ਦੇ ਹੋਣੇ ਚਾਹੀਦੇ ਨੇ ਜਿਹਦੇ ਨਾਲ ਕੋਈ ਕਿਸਮ ਦੀ ਮੁਸ਼ਕਲ ਇੰਡਸਟਰੀ ਨੂੰ, ਭਾਵੇਂ ਲੇਬਰ ਦੀ ਹੋਏ ਜਾਂ ਕਿਸੇ ਕਾਰੋਬਾਰ ਦੀ ਹੋਏ, ਨਾ ਆਏ। ਸਾਡੇ ਤੇ ਹਾਲਾਤ ਇਸ ਕਿਸਮ ਦੇ ਬਣ ਚੁੱਕੇ ਨੇ ਸ਼ਹਿਰਾਂ ਦੇ ਵਿੱਚ ਕਿ ਹਰ ਛੋਟੇ ਤੋਂ ਲੈ ਕੇ ਵੱਡੇ ਇੰਡਸਟਰੀਲਿਸਟ ਤੱਕ, ਇੱਕ ਦੁਕਾਨਦਾਰ ਤੋਂ ਲੈ ਕੇ ਫਿਰੌਤੀ ਦੇ ਫੋਨ ਰੋਜ਼ ਆ ਰਹੇ ਨੇ, ਚਿੱਠੀਆਂ ਆ ਰਹੀਆਂ ਨੇ, ਪੈਸੇ ਮੰਗੇ ਜਾ ਰਹੇ ਨੇ। ਗਵਰਨਮੈਂਟ ਆਫ ਪੰਜਾਬ ਵੱਲੋਂ ਬਿਲਕੁਲ ਕਿਸੇ ਦੀ ਹੱਥ ਨਹੀਂ ਫੜਿਆ ਜਾ ਰਿਹਾ, ਬਾਂਹ ਨਹੀਂ ਫੜੀ ਜਾ ਰਹੀ। ਐਂਡ ਸਾਨੂੰ ਇਸ ਗੱਲ ਦਾ ਵੀ ਸਖਤ ਇਤਰਾਜ਼ ਹੈ ਕਿ 3 ਸਾਲ ਲਗਾਤਾਰ ਇਹਨਾਂ ਨੇ ਪਹਿਲੇ ਕਿਸਾਨ ਭਰਾਵਾਂ ਨੂੰ ਮਿਸਲੀਡ ਕਰਕੇ ਬਾਰਡਰ ਬੰਦ ਕਰਾਏ। ਉਸ ਤੋਂ ਬਾਅਦ ਜਦੋਂ ਬਾਰਡਰ ਚੁੱਕੇ ਨੇ ਤੇ ਇਹਨਾਂ ਦੇ ਮਿਨਿਸਟਰਾਂ ਨੇ, ਪੰਜ ਛੇਆਂ ਨੇ ਲਗਾਤਾਰ ਵੀਡੀਓਜ਼ ਅਪਲੋਡ ਕੀਤੀਆਂ, ਕਿਉਂਕਿ ਇਹ ਵਪਾਰ ਦਾ ਤੇ ਇੰਡਸਟਰੀ ਦਾ ਬੜਾ ਨੁਕਸਾਨ ਹੁੰਦਾ ਸੀ। ਇਸ ਗੱਲ ਕਾਰਨ ਸਾਨੂੰ ਬਾਰਡਰ ਕਲੀਅਰ ਕਰਨੇ ਪੈ ਰਹੇ ਨੇ। ਤੇ ਹੁਣ ਤੁਸੀਂ ਵੇਖੋਗੇ, ਜਿਹੜੀ ਬਿੱਲੀ ਸੀ ਥੈਲੀਓਂ ਬਾਹਰ ਆ ਗਈ। ਐਸਐਸਪੀ ਨਾਨਕ ਸਿੰਘ ਨੇ, ਪਟਿਆਲੇ ਵਾਲੇ ਨੇ ਹਾਈ ਕੋਰਟ 'ਚ ਇੱਕ ਐਫੀਡੇਵਿਟ ਦਿੱਤਾ, ਜਿਹਦੇ 'ਚ ਉਹਨੇ ਗੱਲ ਕਹੀ ਹੈ ਕਿ ਸਾਨੂੰ ਦੋਨੋਂ ਜਗ੍ਹਾ ਤੋਂ, ਖਨੌਰੀ ਤੋਂ ਤੇ ਸ਼ੰਭੂ ਤੋਂ ਧੱਕੇ ਨਾਲ ਕਿਸਾਨਾਂ ਨੂੰ ਡਾਂਗ ਫੇਰ ਕੇ ਇਸ ਗੱਲ ਕਾਰਨ ਕੱਢਣਾ ਪਿਆ ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਰਿਪੋਰਟ ਸੀ ਕਿ ਦਿੱਲੀ ਕੂਚ ਕਰਨ ਲੱਗੇ। ਜੇ ਦਿੱਲੀ ਕੂਚ ਕਰਨ ਲੱਗੇ ਨੇ, ਮੈਨੂੰ ਦੱਸੋ, ਹਿੰਦੁਸਤਾਨ ਦੇ ਨਾਗਰਿਕ ਨੇ, ਆਜ਼ਾਦਾਨਾ ਹਿੰਦੁਸਤਾਨ 'ਚ ਕੋਈ ਬੰਦਾ ਵੀ ਆਪਣੇ ਨੈਸ਼ਨਲ ਕੈਪੀਟਲ ਤੇ ਪਹੁੰਚ ਸਕਦਾ? ਤੁਸੀਂ ਪਹਿਲੇ ਇਹ ਗੱਲ ਖੁਦ ਕਹਿੰਦੇ ਰਹੇ, ਇਹਨਾਂ ਦੀ ਸਾਰੀ ਆਪ ਦੀ ਲੀਡਰਸ਼ਿਪ ਤੇ ਇਹਨਾਂ ਦੇ ਸੀਐਮ, ਕਿ ਜੇ ਐਮਐਸਪੀ ਚਾਹੀਦੀ ਹੈ, ਉਹ ਦਿੱਲੀਓਂ ਮਿਲਣੀ ਹੈ। ਹੁਣ ਤੁਸੀਂ ਰਲ ਕੇ ਬੀਜੇਪੀ ਦੇ ਨਾਲ ਬਾਰਡਰ ਉਧਰੋਂ ਹਰਿਆਣੇ ਨੇ ਖੋਲ੍ਹਤਾ, ਹੁਣ ਤੁਸੀਂ ਖੋਲ੍ਹਤਾ। ਬਦਨਾਮ ਤੁਸੀਂ ਕਿਸਾਨਾਂ ਨੂੰ ਕਰਨ ਨੂੰ ਫਿਰਦੇ ਹੋ। ਅਸੀਂ ਇੱਥੇ ਪੁੱਛਣਾ ਚਾਹੁੰਦੇ ਹਾਂ, ਇਹਦੀ ਕਲੈਰਿਟੀ ਵੀ ਜ਼ਰੂਰ ਦੇਣ ਕਿ ਕੀ ਤੁਸੀਂ ਇੰਡਸਟਰੀ ਦੀ, ਵਪਾਰੀਆਂ ਦੀ, ਕਿਸਾਨ ਜਥੇਬੰਦੀਆਂ ਦੀ, ਚੀਫ ਮਿਨਿਸਟਰ ਪੰਜਾਬ ਨੇ ਇੱਕ ਵਾਰ ਵੀ ਮੀਟਿੰਗ ਸੱਦ ਕੇ ਆਪਸ ਦੇ ਵਿੱਚ ਜੇ ਕੋਈ ਇੰਡਸਟਰੀ ਦੇ ਕੋਈ ਪ੍ਰੋਬਲਮਸ ਹੈ ਸੀ, ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਬਾਰਡਰ ਖੋਲ੍ਹੋ ਜੀ, ਇਸ ਇੰਡਸਟਰੀ ਨੂੰ ਤੇ ਪੰਜਾਬ ਨੂੰ ਨੁਕਸਾਨ ਹੋ ਰਿਹਾ? ਇੱਕ ਵਾਰ ਵੀ ਨਹੀਂ। ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ, ਅਸੀਂ ਬਾਰਡਰ ਨਹੀਂ ਰੋਕਿਆ, ਬਾਰਡਰ ਤੇ ਹਰਿਆਣੇ ਨੇ ਰੋਕਿਆ, ਅਸੀਂ ਤੇ ਸਾਈਡ ਤੇ ਬੈਠਣ ਨੂੰ ਵੀ ਤਿਆਰ ਸੀ। ਇਹ ਤਾਂ ਜਦੋਂ ਹਰਿਆਣੇ ਵਾਲੇ ਨੇ ਬੈਰੀਕੇਡ ਲਾ ਲਏ ਤੇ ਆਪਣੇ ਆਪ ਬੰਦ ਹੋ ਗਏ। ਸੋ ਸਾਡਾ ਕਹਿਣ ਦਾ ਮਕਸਦ ਹੈ, ਸਾਰੇ ਇਸ ਕੰਮ ਦੇ ਵਿੱਚ ਕੋਈ ਕਿਸਾਨ ਵਾਸਤੇ ਕੁਝ ਨਹੀਂ, ਕੁਝ ਖੇਤ ਮਜ਼ਦੂਰ ਵਾਸਤੇ ਕੁਝ ਨਹੀਂ, ਕਿਸੇ ਦੁਕਾਨਦਾਰ ਵਾਸਤੇ ਕੁਝ ਨਹੀਂ, ਕਿਸੇ ਇੰਡਸਟਰੀ, ਸਾਡੀ ਜਿਹੜੀ ਮੇਜਰ ਇੰਡਸਟਰੀ ਉਹ ਸਮਾਲ ਸਕੇਲ ਹੈ, ਮੀਡੀਅਮ ਸਕੇਲ ਇੰਡਸਟਰੀ ਹੈ, ਉਹਦੇ ਵਾਸਤੇ ਕੁਝ ਨਹੀਂ, ਸਾਡੇ ਨੌਜਵਾਨਾਂ ਵਾਸਤੇ ਕੁਝ ਨਹੀਂ। ਨਿਰਾ ਕਰਜ਼ਾ ਚੁੱਕਿਆ, ਜੋ ਟੋਟਲ ਫਰਾਡ ਤੇ ਝੂਠ ਦੀਆਂ ਗੱਲਾਂ, ਹੁਣ ਸਪੋਰਟਸ ਦੀਆਂ ਗੱਲਾਂ ਕਰਨ ਲੱਗ ਪਏ ਨੇ। 3 ਸਾਲਾਂ 'ਚ ਕੋਈ ਨਵੇਂ ਪਲੇਗਰਾਉਂਡਸ ਨਹੀਂ ਬਣਾਏ, ਕੋਈ ਨਵਾਂ ਨੌਜਵਾਨ ਬੱਚਿਆਂ ਨੂੰ ਕੋਈ ਅਪਰੇਟਸ ਨਹੀਂ ਦਿੱਤਾ, ਕੋਈ ਇਸ ਕਿਸਮ ਦਾ ਕੋਈ ਜਿਹੜੇ ਹੁਣ ਕਹਿ ਰਹੇ ਨੇ ਕਿ ਅਸੀਂ ਜੀ ਜਿਮ ਦੇਵਾਂਗੇ, 3 ਸਾਲ ਤੋਂ ਜਿਮ ਤੇ ਸਾਡੀ ਗਵਰਨਮੈਂਟ ਦੇ ਵਿੱਚ ਆਲਰੇਡੀ ਹਰ ਪਿੰਡ 'ਚ ਜਿਮ ਪ੍ਰੋਵਾਈਡਡ ਸਨ। ਤੋ ਇਹ ਸਾਰਾ ਦਾ ਸਾਰਾ ਜਿਹੜਾ ਬਜਟ ਹੈ, ਇਹ ਸ਼ੋਅ ਕਰਦਾ ਕਿ ਕੋਈ ਇਹਨਾਂ 'ਚ ਵਿਜ਼ਨ ਨਹੀਂ। ਨਿਰਾ ਦਿੱਲੀ ਦੇ ਵਿੱਚ ਵੀ ਨਿਰਾ ਝੂਠ ਤੇ ਡਰਾਮਾ ਤੇ ਫਰੇਬ ਚੱਲਦਾ ਸੀ, ਹੁਣ ਵੀ ਝੂਠ ਤੇ ਫਰੇਬ ਚੱਲੇ।
ਬਾਜਵਾ ਸਾਹਿਬ, ਹੁਣ
ਨਹੀਂ, ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ, ਸਾਨੂੰ ਆਸ, ਮੈਂ ਤੇ ਅੱਜ ਸਵੇਰੇ ਬਜਟ ਤੋਂ ਪਹਿਲੇ ਇਹਨਾਂ ਨੇ ਮੈਨੂੰ ਸਵਾਲ ਕੀਤਾ ਸੀ ਕੀ ਆਸ ਹੈ, ਮੈਂ ਕਿਹਾ ਇਹਨਾਂ ਤੋਂ, ਇਹਨਾਂ ਕੋਲ ਆਸ ਕੀ ਹੋ ਸਕਦੀ ਹੈ? ਇਹਨਾਂ ਕੋਲ ਤਾਂ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ। ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਇਹਦੇ ਵਿੱਚ ਟੋਟਲੀ ਝੂਠੀਆਂ ਫਿਗਰਸ, ਫਾਈਡ ਫਿਗਰਸ ਨੇ। ਕੱਲ ਤੱਕ ਅਸੀਂ ਤੁਹਾਨੂੰ ਡਿਟੇਲਸ ਦੇਵਾਂਗੇ ਇਹਦੇ ਵਿੱਚ ਕਿ ਜਿੰਨਾ ਖਰਚਾ, ਪੁਰਾਣੀਆਂ ਲਾਇਬਿਲਟੀ ਇੱਕ ਵੀ ਇਹੋ ਜਿਹੀ ਹੈ ਨਹੀਂ ਜਿਹੜੇ ਪੁਰਾਣੇ ਬਿੱਲ ਨੇ, ਪੁਰਾਣੀਆਂ ਲਾਇਬਿਲਟੀਆਂ ਜਿਹੜੀਆਂ ਇਸ ਬਜਟ 'ਚ ਲੈ ਕੇ ਆਏ ਹੋਣ। ਬਜਟ 'ਚ ਵਿਖਾ ਕੁਝ ਨਹੀਂ ਰਹੇ। ਇਹ ਜਿਹੜੀ ਆਮਦਨ ਵਿਖਾ ਰਹੇ ਨੇ ਉਹਦੇ ਵਿੱਚ ਵੀ ਝੂਠ ਹੈ, ਜਿਹੜਾ ਖਰਚਾ ਡੈਫੀਸਿਟ ਵਿਖਾ ਰਹੇ ਉਹਦੇ ਵਿੱਚ ਵੀ ਨਿਰਾ ਝੂਠ ਹੈ। Debt ratio is one of the worst in the country. ਤੁਸੀਂ ਅੱਜ ਵੇਖੋ, ਪਰ ਕੈਪੀਟਾ ਦੇ ਹਿਸਾਬ ਦੇ ਨਾਲ ਜਾਂ ਡੈਟ ਦੇ ਹਿਸਾਬ ਦੇ ਨਾਲ, ਕਰਜ਼ੇ ਨਾਲ ਅਸੀਂ 2 ਨੰਬਰ ਤੇ ਆ। ਹਾਈਐਸਟ that state ਜਿਹੜੀ ਅਰੁਣਾਚਲ ਪ੍ਰਦੇਸ਼ ਹੈ, ਫੇਰ ਪੰਜਾਬ। ਮੇਰਾ ਖਿਆਲ ਅਗਲੇ ਸਾਲ ਮਾਰਚ ਤੱਕ, ਜਦੋਂ 26 ਮਾਰਚ ਮੁੱਕਣਾ, ਹੋ ਸਕਦਾ ਸਾਰਿਆਂ ਨਾਲੋਂ ਵੱਧ ਡੈਟ ਆਪਣੇ ਸਿਰ ਤੇ, ਕਰਜ਼ਾ ਆਪਣੇ ਸਿਰ ਤੇ ਹੋ।
ਲੇਕਿਨ ਬਾਜਵਾ ਸਾਹਿਬ, ਕੁੱਲ ਮਿਲਾ ਕੇ ਜਿਹੜਾ ਬਜਟ ਹੈਗਾ, ਸਾਰਿਆਂ ਡਿਪਾਰਟਮੈਂਟਾਂ ਦਾ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਹੈਗਾ ਜੀ?
ਵੇਖੋ, ਗੱਲ ਇਸ ਤਰ੍ਹਾਂ ਜੀ, ਕੁਝ ਵੀ ਮੈਂ ਤਾਂ ਤੁਹਾਨੂੰ ਇੰਨੀ ਇੱਕ ਗੱਲ ਮੈਂ ਭੁੱਲ ਗਿਆ ਰਾਣਾ ਜੀ, ਇੱਥੇ ਜ਼ਿਕਰ ਹੋ ਰਿਹਾ ਸੀ ਡਰੱਗਸ ਦਾ। ਇਹਨਾਂ ਦਾ ਆਪਣਾ ਇੱਕ ਐਮਐਲਏ ਹੈ, ਮਹਿਰਾਜ ਮਲਕ ਉਹਦਾ ਨਾਂ ਹੈ, ਡੋਡੇ ਤੋਂ। ਕੱਲ ਅਸੈਂਬਲੀ ਦੇ ਵਿੱਚ ਮਹਿਰਾਜ ਮਲਕ ਨੇ ਬੋਲਦਿਆਂ ਕਿਹਾ ਕਿ ਜੀ ਇਹਨਾਂ ਦੇ ਪੰਜਾਬ ਵਿੱਚੋਂ ਸਾਡੇ ਬਜਰੀ ਤੇ ਰੇਤਾ ਲਈ ਜਾਂਦੇ ਨੇ, ਸਾਡਾ ਰੇਤਾ ਤੇ ਬਜਰੀ ਉੱਥੇ ਪੰਜਾਬ ਵਾਲੇ ਚੁੱਕ ਕੇ ਪੰਜਾਬ 'ਚ ਲਈ ਜਾਂਦੇ ਕਸ਼ਮੀਰ ਤੋਂ, ਤੇ ਚਿੱਟਾ ਸਾਡੇ ਪੰਜਾਬ 'ਚ ਲਈ ਜਾਂਦੇ। ਇਹ ਉਹਨਾਂ ਦੇ ਐਮਐਲਏ ਨੇ ਫਲੋਰ ਆਫ the house ਤੇ ਕਿਹਾ। ਸੋ ਇਹ ਜਿਹੜਾ ਸਾਡਾ ਦਾਅਵਾ ਹੈ ਆਪੋਜੀਸ਼ਨ ਦਾ ਕਿ ਜੋ ਕੁਝ ਵੀ ਚੱਲ ਰਿਹਾ ਨਸ਼ੇ ਦਾ ਕੰਮ, ਉਹ ਬਕਾਇਦਾ ਤੌਰ ਆਪ ਦੀ ਪੈਟਰਨੇਜ ਦੇ ਥੱਲੇ ਚੱਲ ਰਿਹਾ, ਪੁਲਿਸ ਦੀ ਤੇ ਆਪ ਸਰਕਾਰ ਦੀ ਪੈਟਰਨੇਜ। ਇਹਨਾਂ ਦੇ ਆਪਣੇ ਐਮਐਲਏ ਨੇ ਕਿਹਾ। ਕੱਲ ਦਾ ਜੇ ਚਾਹੋਗੇ ਤਾਂ ਮੇਰੇ ਕੋਲ ਉਹਦੇ ਬਕਾਇਦਾ ਤੌਰ ਇਹ ਸਾਰੀ ਚੀਜ਼ ਜਿਹੜੀ ਹੈ ਬਦਲਦੇ ਪੰਜਾਬ ਦੀ ਤੁਹਾਡੇ ਸਾਹਮਣੇ ਕੱਢ ਕੇ ਰੱਖ ਦਿੱਤੀ ਹੈ।
ਬਾਜਵਾ ਸਾਹਿਬ, ਤੁਸੀਂ ਸੀਚੇਵਾਲ ਮਾਡਲ ਦੀ ਗੱਲ ਕੀਤੀ ਸੀ ਤੇ ਬਜਟ ਦੇ ਵਿੱਚ ਵੀ ਉਹਨਾਂ ਦੇ ਮਾਡਲ ਦੇ ਲਈ ਪੈਸੇ ਰਾਖਵੇਂ ਰੱਖੇ ਗਏ ਨੇ।
ਵੇਖੋ, ਇੱਕ ਮੇਰੀ ਗੱਲ ਸੁਣ ਲਓ, ਮੈਂ ਇਸ ਗੱਲ ਅਸੀਂ ਇੱਜ਼ਤ ਕਰ ਰਹੇ ਹਾਂ ਸੀਚੇਵਾਲ ਸਾਹਿਬ ਦੀ, we are not against personality. ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਪੰਜਾਬ ਨੂੰ ਟੈਕਨੀਕਲੀ ਨਾ ਮਾਰੀਏ। ਇਸ ਟਾਈਮ ਤੁਹਾਡੇ ਕੋਲ ਸਾਰਿਆਂ ਨਾਲੋਂ ਬਿਹਤਰੀਨ ਇੰਜੀਨੀਅਰਿੰਗ ਕਾਲਜਸ ਦੋ ਨੇ ਸਾਰੀ ਰੀਜਨ, ਇੱਕ ਚੰਡੀਗੜ੍ਹ ਦਾ ਪੈਕੇਜ ਤੇ ਦੂਸਰਾ ਹੈ ਥਾਪਰ ਇੰਜੀਨੀਅਰਿੰਗ ਕਾਲਜ। ਤੁਸੀਂ ਟੈਕਨੀਕਲ ਹੈਂਡਸ ਦੇ ਕੋਲੋਂ ਪਿੰਡਾਂ ਦੀ ਬਿਹਤਰੀ ਵਾਸਤੇ ਕੰਮ ਕਰਵਾਈਏ। ਜੇ ਅਸੀਂ ਪਿੰਡਾਂ ਦੇ ਇਹ ਜਿਹੜੇ ਸਾਡੇ ਪੌਂਡਸ ਨੇ, ਜੇ ਇਹਨਾਂ ਦੀ ਸਫਾਈ ਕਰਾਂਗੇ ਤਾਂ ਹੀ ਉੱਥੇ ਵਾਟਰ ਰੀਚਾਰਜ ਹੋ ਸਕੇਗਾ। ਸਾਰਿਆਂ ਨਾਲੋਂ ਇੰਪੋਰਟੈਂਟ ਹੈ, ਛੱਪੜਾਂ ਤੇ ਕਬਜ਼ੇ ਨੇ। ਤੇ ਸੀਚੇਵਾਲ ਸਾਹਿਬ ਕੋਈ ਇੰਜੀਨੀਅਰ ਹੈ ਨਹੀਂ। ਸੀਚੇਵਾਲ ਸਾਹਿਬ ਦੇ ਕੰਮ ਸਾਡੇ ਵੇਲੇ ਵੀ ਸ਼ੁਰੂ ਹੋਏ ਸੀ, ਬਟ ਮੇਰੇ ਨਾਲ ਰਾਣਾ ਜੀ ਖੜੇ ਨੇ ਨਾ, ਮੈਨੂੰ ਖੁਦ ਕਿਹਾ ਕਿ ਪਿਛਲੀ ਗਵਰਨਮੈਂਟ ਦੇ ਵਿੱਚ ਅਸੀਂ ਖੁਦ ਰਿਪੋਰਟ ਪੇਸ਼ ਕਰਕੇ ਗੱਲ ਕਹੀ ਸੀ, ਸੀਚੇਵਾਲ ਦਾ ਮਾਡਲ ਕੰਪਲੀਟਲੀ ਫੇਲਡ ਮਾਡਲ। ਸੀਚੇਵਾਲ ਸਾਹਿਬ ਤੇ ਇਹ ਕਹਿੰਦੇ ਨੇ ਕਿ ਜੇ ਕੋਈ ਕੰਮ ਕਰਾਣਾ ਹੈ ਤੇ ਪਹਿਲੇ ਮੇਰੇ ਕੋਲ ਆਓ, ਤਾਂ ਮੇਰੇ ਬੰਦੇ ਜਾ ਕੇ ਉੱਥੇ ਸਾਰਾ ਕੰਮ ਕਰਨਗੇ ਜੀ। ਤੋ ਇਸ ਗੱਲ ਕਾਰਨ it's a failed model. ਜੇ ਕੋਈ ਫੇਲ ਵੀ ਹੋ ਜਾਏ, ਮੈਂ ਤੁਹਾਡੇ ਹੁਣ ਕਹਿੰਦੇ ਜੀ ਇਹ ਤੁਹਾਡੀ ਗਵਰਨਮੈਂਟ ਵੇਲੇ ਤੁਸੀਂ ਵੀ ਸੀਚੇਵਾਲ ਦਾ ਨਾਂ ਲੈਂਦੇ ਸੀ, ਤੇ ਮੈਂ ਅੱਜ ਗੱਲ ਕਹੀ ਸੀ ਕਿ ਜਿੰਨੇ ਤੁਹਾਡੀਆਂ ਆਮ ਆਦਮੀ ਕਲੀਨਿਕਸ ਨੇ, 3 ਸਾਲਾਂ ਬਾਅਦ ਤੁਹਾਨੂੰ ਨਾਂ ਬਦਲਣਾ ਪਿਆ ਕਿ ਨਹੀਂ ਜੀ? ਉਹਦਾ ਨਾਂ ਬਦਲ ਕੇ ਸੈਂਟਰ ਨੇ ਜਿਹੜਾ ਕਿਹਾ ਸੀ ਉਹੀ ਆਯੁਸ਼ਮਾਨ ਰੱਖਤਾ। ਇਸ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਆ ਸਕੂਲਸ ਐ ਸੀ, ਸਕੂਲਸ ਆਫ ਐਮੀਨੈਂਸ, ਉਹਨਾਂ ਦਾ ਨਾਂ ਬਦਲ ਕੇ ਪ੍ਰਧਾਨ ਮੰਤਰੀ ਪੀਐਮ ਸ਼੍ਰੀ ਕੇ ਕੀ ਉਹਦਾ ਨਾਂ ਨਵਾਂ ਰੱਖਤਾ ਜੀ। ਕੀ ਹੈ ਜੀ, ਪੀਐਮ ਸ਼੍ਰੀ ਹੈ? ਨਹੀਂ ਨਹੀਂ, ਨਵੇਂ ਉਹ ਸਕੂਲਸ ਆਫ ਐਕਸਲੈਂਸ ਦਾ ਨਾਂ ਬਦਲ ਗਿਆ। ਤੇ ਜੇ ਕਿਸੇ ਗਵਰਨਮੈਂਟ ਕੋਲੋਂ ਕੋਈ ਗਲਤੀ ਹੁੰਦੀ, ਉਹਨੂੰ ਤਸਲੀਮ ਕਰਨ ਚ ਕੋਈ ਖਰਾਬੀ ਨਹੀਂ। ਹਜ਼ਾਰਾਂ ਕਰੋੜਾਂ ਰੁਪਏ ਅਸੀਂ ਐਵੇਂ ਡੋਬੀ ਜਾਂਦੇ ਆ ਛੱਪੜਾਂ ਵਿੱਚ ਪਾ ਪਾ ਕੇ। ਜੇ ਸਾਡੇ ਕੋਲ ਵੀ ਕੋਈ ਉੱਨੀ ਇੱਕੀ ਹੋ ਗਈ ਹੈ, we are willing to say ਕਿ ਇਹਨੂੰ ਰੈਕਟੀਫਾਈ ਕੀਤਾ।
ਪਰ ਸਰਕਾਰ ਦਾਅਵਾ ਕਰ ਰਹੀ ਹੈ ਵੀ ਸਾਡਾ ਬਜਟ ਬਹੁਤ ਹੀ ਵਧੀਆ ਤੇ ਲੋਕਾਂ ਦੀ ਭਲਾਈ ਵਾਲਾ ਬਜਟ ਹੈ।
ਦੇਖੋ, ਮੇਰੀ ਸੁਣ ਲਓ, ਇਹਦੇ 'ਚ ਇਹ ਇਕੱਲੇ ਚੀਮਾ ਸਾਹਿਬ ਹੀ ਫੁੱਲ ਨੇ, ਬਾਕੀ ਬਜਟ ਜਿਹੜਾ completely empty. There is nothing in the budget. ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜੇ ਇਸ ਬਜਟ ਦੇ ਵਿੱਚ ਜਿਹੜਾ ਅਸੀਂ ਸਮਝ ਸਕੀਏ ਕਿ ਪੰਜਾਬ ਦੀ ਬਿਹਤਰੀ ਵਾਸਤੇ ਹੋਏ। ਸੋ ਇਹ ਬਕਾਇਦਾ ਤੌਰ ਫੇਲਡ ਬਜਟ ਹੈ। ਸੋ ਅਸੀਂ ਆਪਣੀ ਗੱਲ ਪੰਜਾਬ ਦੇ ਸਾਹਮਣੇ, ਲੋਕਾਂ ਸਾਹਮਣੇ ਰੱਖਣ ਆਏ ਸੀ। ਨਾ ਕਿਸਾਨਾਂ ਵਾਸਤੇ, ਨਾ ਜਵਾਨਾਂ ਵਾਸਤੇ, ਨਾ ਨੌਜਵਾਨਾਂ ਵਾਸਤੇ, ਨਾ ਲੇਡੀਜ਼ ਵਾਸਤੇ, ਨਾ ਬੱਚਿਆਂ ਵਾਸਤੇ। ਇਹਨਾਂ ਵਾਸਤੇ ਜ਼ਰੂਰ ਹੋਏਗਾ, ਇਹਨਾਂ ਦੀ ਬਿਹਤਰੀ ਵਾਸਤੇ ਜ਼ਰੂਰ ਬਜਟ ਹੈ। ਆਮ ਲੋਕਾਂ ਪੰਜਾਬੀਆਂ ਦੀ ਬਿਹਤਰੀ ਵਾਸਤੇ ਇਸ ਬਜਟ 'ਚ ਕੁਝ ਵੀ ਹੈ।
नशे का मुद्दा भी सदन में उठा, जिसमें उड़ता पंजाब का भी जिक्र हुआ, लेकिन अब सरकार कह रही है कि हम एक सर्वे कराएंगे कि पंजाब में कितने जो है लोग नशा करते हैं।
वो तो हमने
पंजाब को बदनाम
देखो, 100% ये जो केजरीवाल साहब और इनकी जमात है, ये बदनामी के अलावा कोई और इनकी पहचान नहीं है। कई काम ये खुद ही ऐसे कर जाते हैं जो स्टेट की बिल्कुल आइडेंटिटी और आइडेंटिटी के खिलाफ। और यही मैं आपको कहना चाहता हूं, हमने कहा जी पहले आप अगर ड्रग्स का सेंसस चाहते हो, पहले असेंबली से शुरू करो। आप सारे 117 जितने एमएलएज हैं, चीफ मिनिस्टर से लेकर कैबिनेट और सारे ऑपोजिशन, हम खुद इस बात को तैयार हैं कि सबसे पहले पीजीआई के डॉक्टर्स का एक पैनल बैठे और वो जो है ड्रग का और ये डोप टेस्ट जो है असेंबली से हो और लोगों को तो पता चले। कम से कम ये लोग कानून बनाने वाले जो हैं, ड्रग फ्री कहने वाले लोग हैं, इनमें से मेरा ख्याल कई कंगले नंगले निकल आएंगे।